ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਿਰਫ ਸੈਂਤੀ ਸੌ ਇਕਹੱਤਰ ਕਿਲੋਮੀਟਰ ਚੱਲਿਆ ਬੁਲਟ ਵਿਕਾਊ ਹੈ ਜੀ। ਐਨ ਆਰ I ਵੀਰ ਦਾ ਬੁਲਟ ਹੈ ਇਹ, ਦੋ ਹਜ਼ਾਰ ਬਾਈ ਮਾਡਲ ਹੈ ਜੀ, ਏਰੀਆ ਬਲਾਚੌਰ ਐਸ ਵੀ ਐਸ ਨਗਰ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਪੰਜ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, WhatsApp ਰਾਹੀਂ ਕਾਲ ਕਰ ਸਕਦੇ ਹੋ। ਇਹ ਨੰਬਰ ਬਾਹਰ ਦਾ ਜੀ, ਡਬਲ ਜ਼ੀਰੋ ਛੇ ਸੌ ਉਨਤਾਲੀ ਛੇ ਸੌ ਬਿਆਸੀ ਇੱਕ ਸੌ ਇਕਵੰਜਾ ਪੰਜ ਸੌ ਅੱਠ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਾਲ ਕਰਕੇ ਬੁਲਟ ਹੈ ਜਿਹੜਾ ਇਸ ਵੀਰ ਦਾ ਦੋ ਲੱਖ ਪੰਜ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਇਹਨਾਂ ਵੀਰਾਂ ਨੂੰ ਜ਼ਮੀਨ ਚਾਹੀਦੀ ਹੈ ਜੀ ਤਿੰਨ ਚਾਰ ਕਿੱਲੇ ਗੋਇੰਦਵਾਲ ਸਾਹਿਬ ਏਰੀਏ ਦੇ ਵਿੱਚ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ, ਦਿੱਤੇ ਨੰਬਰ ਤੇ ਸੰਪਰਕ ਕਰੋ। ਤਿੰਨ ਚਾਰ ਕਿੱਲੇ ਜ਼ਮੀਨ ਹੋਣ ਤੇ ਵਿੱਚ ਮੋਟਰ ਲੱਗੀ ਹੋਵੇ। ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਤਰਵੰਜਾ ਤੀਹ, ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਤਰਵੰਜਾ ਤੀਹ, ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰੋ ਜੇਕਰ ਕਿਸੇ ਵੀਰ ਨੇ ਜ਼ਮੀਨ ਵੇਚਣੀ ਹੋਵੇ ਇਸ ਏਰੀਏ ਦੇ ਵਿੱਚ। ਅੱਠ ਮਹੀਨਿਆਂ ਦਾ ਬੱਕਰਾ ਵਿਕਾਊ ਹੈ ਜੀ, ਰੇਟ ਫੋਨ ਤੇ ਦੱਸਣਗੇ। ਏਰੀਆ ਰਾਮਪੁਰਾ ਫੁੱਲ। ਅੱਠ ਮਹੀਨਿਆਂ ਦਾ ਬੱਕਰਾ ਵਿਕਾਊ ਹੈ ਜੀ, ਏਰੀਆ ਰਾਮਪੁਰਾ ਫੁੱਲ ਹੈ ਜੀ। ਅਠਾਨਵੇਂ ਸੱਤ ਸੌ ਉਨੱਤੀ ਛਿਆਲੀ ਅੱਠ ਸੌ ਚੌਂਹਠ, ਅਠਾਨਵੇਂ ਸੱਤ ਸੌ ਉਨੱਤੀ ਛਿਆਲੀ ਅੱਠ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅੱਠ ਮਹੀਨਿਆਂ ਦਾ ਬੱਕਰਾ ਜਿਹੜਾ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਵੀਰਾਂ ਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਚਾਰ ਕਿੱਲੇ ਮੋਟਰ ਵਾਲੀ ਜ਼ਮੀਨ ਚਾਹੀਦੀ ਇਹਨਾਂ ਵੀਰਾਂ ਨੂੰ, ਚਾਰ ਕਿੱਲੇ ਜ਼ਮੀਨ ਹੋਵੇ, ਵਿੱਚ ਮੋਟਰ ਲੱਗੀ ਹੋਵੇ। ਏਰੀਆ ਜੀ ਰਾਜਪੁਰਾ ਤੇ ਚਮਕੌਰ ਸਾਹਿਬ ਚ। ਤੀਹ ਲੱਖ ਦੇ ਰੇਟ ਦੇ ਵਿੱਚ ਜੇਕਰ ਕਿਸੇ ਨੇ ਵੇਚਣੀ ਹੋਵੇ ਤੀਹ ਲੱਖ ਦੇ ਆਸ-ਪਾਸ, ਤਾਂ ਇਹ ਵੀਰ ਦਾ ਨੰਬਰ ਨੋਟ ਕਰ ਲਓ, ਸਤਾਨਵੇਂ ਸੱਤ ਸੌ ਬਾਨਵੇਂ ਸੈਂਤੀ ਦੋ ਸੌ ਪੰਤਾਲੀ, ਸਤਾਨਵੇਂ ਸੱਤ ਸੌ ਬਾਨਵੇਂ ਸੈਂਤੀ ਦੋ ਸੌ ਪੰਤਾਲੀ, ਇਸ ਨੰਬਰ ਤੇ ਇਸ ਵੀਰ ਨਾਲ ਸੰਪਰਕ ਕਰੋ। ਟਰਾਲੀ ਵਿਕਾਊ ਹੈ, ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਵੀਡੀਓ ਦੇਖੋ, ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਤੇ ਵਧੀਆ ਤਰੀਕੇ ਦੇ ਨਾਲ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰਾਲੀ ਦੀ ਕੰਡੀਸ਼ਨ। ਡੈਂਪਰ ਟਰਾਲੀ ਹੈ ਜੀ, ਟਰਾਲੀ ਦਾ ਸਾਈਜ਼ ਹੈ ਗਿਆਰਾਂ ਬਾਈ ਛੇ ਪੁਆਇੰਟ ਪੰਜ ਹੈ, ਜੈਕ ਵਾਲੀ ਹੈ, ਇੱਕ ਲੱਖ ਵੀਹ ਹਜ਼ਾਰ ਰੇਟ ਰੱਖਿਆ ਗਿਆ। ਏਰੀਆ ਸਿੱਧਵਾਂ ਬੈਟ। ਬਾਹਠ ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਨੱਬੇ, ਬਾਹਠ ਤਿੰਨ ਸੌ ਅਠਾਨਵੇਂ ਪਚਾਸੀ ਜ਼ੀਰੋ ਨੱਬੇ, ਇਸ ਨੰਬਰ ਤੇ ਫੋਨ ਕਰਕੇ ਡੈਂਪਰ ਟਰਾਲੀ ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਜੈਕ ਵਾਲੀ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹ ਟਰਾਲੀ ਸਿੱਧਵਾਂ ਬੈਟ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ ਜੀ।
ਮੈਸੀ ਟੈਫੇ ਤੀਹ ਟਰੈਕਟਰ ਵਿਕਾਊ ਹੈ ਜੀ। ਮੈਸੀ ਟੈਫੇ ਤੀਹ ਟਰੈਕਟਰ ਵਿਕਾਊ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਮੌਕੇ ਤੇ ਵਾਹ ਕੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਇੱਕ ਲੱਖ ਸੱਤਰ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਏਰੀਆ ਮਾਨਸਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਨੜਿੰਨਵੇਂ ਇੱਕ ਸੌ ਚੁਰੰਜਾ ਛਿਹੱਤਰ ਜ਼ੀਰੋ ਜ਼ੀਰੋ ਨੌ, ਨੜਿੰਨਵੇਂ ਇੱਕ ਸੌ ਚੁਰੰਜਾ ਛਿਹੱਤਰ ਜ਼ੀਰੋ ਜ਼ੀਰੋ ਨੌ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੈਸੀ ਟੈਫੇ ਤੀਹ ਟਰੈਕਟਰ ਦੋ ਹਜ਼ਾਰ ਤਿੰਨ ਮਾਡਲ, ਹਰਿਆਣਾ ਨੰਬਰ, ਇੱਕ ਲੱਖ ਸੱਤਰ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਮਾਨਸਾ ਏਰੀਆ ਦੇ ਵਿੱਚ ਇਹ ਟਰੈਕਟਰ ਖੜਾ, ਜਾ ਕੇ ਡੀਲ ਕਰ ਸਕਦੇ ਹੋ। ਸਾਰੀਆਂ ਬੱਕਰੀਆਂ ਸੇਲ ਕਰਨੀਆਂ ਨੇ ਜੀ ਇਹਨਾਂ ਵੀਰਾਂ ਨੇ। ਇਹ ਵੀਰ ਨੇ ਇਹ ਮਹੀਨੇ ਦੀ ਅਠਾਈ ਤਰੀਕ ਨੂੰ ਬਾਹਰ ਜਾਣਾ ਜੀ, ਇਸ ਕਰਕੇ ਜਲਦੀ ਤੋਂ ਜਲਦੀ ਸੇਲ ਕਰਨੀਆਂ ਨੇ। ਪੈਸਿਆਂ ਦਾ ਕੋਈ ਚੱਕਰ ਨਹੀਂ ਜੀ, ਜਲਦੀ ਦੇ ਵਿੱਚ ਸੇਲ ਕਰਨੀਆਂ ਨੇ ਸਾਰੀਆਂ ਬੱਕਰੀਆਂ। ਲੋਕੇਸ਼ਨ ਨੋਟ ਕਰ ਲਓ, ਏਰੀਆ ਕੁਰਾਲੀ ਬਾਈਪਾਸ ਤੋਂ ਪੰਜ ਕਿਲੋਮੀਟਰ, ਬਿਆਸੀ ਅੱਠ ਸੌ ਅਠੱਤੀ ਚੌਵੀ ਤਿੰਨ ਸੌ ਤਿਰਾਸੀ। ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੀਆਂ ਸਾਰੀਆਂ ਬੱਕਰੀਆਂ ਅਠਾਈ ਤਰੀਕ ਤੋਂ ਪਹਿਲਾਂ ਤੁਸੀਂ ਖਰੀਦ ਸਕਦੇ ਹੋ, ਕਿਉਂਕਿ ਅਠਾਈ ਤਰੀਕ ਨੂੰ ਇਹ ਵੀਰ ਵਿਦੇਸ਼ ਚੱਲੇਗਾ, ਉਦੋਂ ਪਹਿਲਾਂ ਪਹਿਲਾਂ ਸੇਲ ਕਰਨੀਆਂ ਨੇ। ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਰ ਦੀਆਂ ਅਠਾਈ ਤਰੀਕ ਤੋਂ ਪਹਿਲਾਂ ਪਹਿਲਾਂ ਬੱਕਰੀਆਂ ਦਾ ਜਿਹੜਾ ਸਾਰਾ ਫਾਰਮ ਹੈਗਾ, ਬੱਕਰੀਆਂ ਮਤਲਬ ਸਾਰੀਆਂ ਸੇਲ ਕਰਨੀਆਂ ਨੇ, ਸੇਲ ਹੋ ਸਕਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਜੀ, ਤਾਂ ਕਿ ਇਹ ਵੀਡੀਓ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ ਤੇ ਇਸ ਵੀਰ ਦੀਆਂ ਬੱਕਰੀਆਂ ਜਲਦੀ ਸੇਲ ਹੋ ਸਕਣ, ਕਿਉਂਕਿ ਇਹ ਵੀਰ ਅਠਾਈ ਤਰੀਕ ਨੂੰ ਇਸ ਮਹੀਨੇ ਦੀ ਨੂੰ ਵਿਦੇਸ਼ ਚੱਲਿਆ ਜੀ, ਉਦੋਂ ਪਹਿਲਾਂ ਪਹਿਲਾਂ ਬੱਕਰੀਆਂ ਸੇਲ ਕਰਨੀਆਂ ਨੇ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਇਸ ਵੀਰ ਦੀ ਮਦਦ ਹੋ ਸਕਦੀ ਹੈ, ਸੋ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਜ਼ੁਰਗ ਮਾਤਾ ਨੂੰ ਸੰਭਾਲਣ ਲਈ ਜਨਾਨੀ ਬੀਬੀ ਦੀ ਲੋੜ ਹੈ ਜੀ। ਤਨਖਾਹ ਦਸ ਹਜ਼ਾਰ ਰੁਪਏ ਮਹੀਨਾ, ਖਾਣਾ ਪੀਣਾ ਰਹਿਣਾ ਫ੍ਰੀ ਹੈ ਜੀ। ਏਰੀਆ ਅੰਮ੍ਰਿਤਸਰ। ਦਿੱਤੇ ਨੰਬਰਾਂ ਤੇ ਸੰਪਰਕ ਕਰੋ, ਨੜਿੰਨਵੇਂ ਅੱਠ ਸੌ ਅੱਸੀ ਅਠਾਨਵੇਂ ਪੂਰਾ ਪੰਜ ਸੌ, ਸਤੱਤਰ ਇੱਕ ਸੌ ਚਾਰ ਤੀਹ ਇੱਕ ਸੌ ਛਿਆਲੀ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ ਜੀ। ਬਜ਼ੁਰਗ ਮਾਤਾ ਨੂੰ ਸੰਭਾਲਣ ਦੇ ਲਈ ਇੱਕ ਬੀਬੀ ਦੀ ਲੋੜ ਹੈ। ਜੇਕਰ ਕਿਸੇ ਵੀ ਵੀਰ ਨੇ, ਭੈਣ ਨੇ ਇਸ ਜੌਬ ਨੂੰ ਕਰਨਾ ਤਾਂ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਚੌਦਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਮੋਟਰ ਲੱਗੀ ਹੈ, ਮੋਘੇ ਤੋਂ ਦੂਜਾ ਕਿੱਲਾ, ਮਿੱਠਾ ਪਾਣੀ, ਏਰੀਆ ਪਿੰਡ ਖਤਲਬਾਣਾ, ਨੇੜੇ ਗੰਗਾਨਗਰ। ਰੇਟ ਹੈ ਜੀ ਚੌਦਾਂ ਲੱਖ ਰੁਪਏ ਫਿਕਸ, ਰੇਟ ਚੌਦਾਂ ਲੱਖ ਰੁਪਏ ਫਿਕਸ ਹੈ ਜੀ, ਤੇ ਵਿੱਚ ਢਾਣੀ ਵੀ ਬਣੀ ਹੋਈ ਹੈ ਜੀ। ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਨੂੰ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, ਉਨਾਨਵੇਂ ਪੰਜ ਸੌ ਬਵੰਜਾ ਅਠਤਾਲੀ ਪੰਜ ਸੌ ਇਕਾਹਠ, ਉਨਾਨਵੇਂ ਪੰਜ ਸੌ ਬਵੰਜਾ ਅਠਤਾਲੀ ਪੰਜ ਸੌ ਇਕਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਦਾਂ ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਇੱਕ ਤੁਸੀਂ ਵਧੀਆ ਵੀਡੀਓ ਬਣਾ ਲਓ, ਪੰਜ ਤੋਂ ਸੱਤ ਫੋਟੋਆਂ ਅਤੇ ਸਾਰੀ ਜਾਣਕਾਰੀ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ। ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਜੀ ਲੈ ਕੇ ਇੱਕ ਹੋਰ ਨਵੀਂ ਵੀਡੀਓ। ਵੰਡੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਐਸੇ ਹੀ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਤੇ ਲੋ ਜੀ ਬਾਈ, ਆਪਣੇ ਵੀਰ ਕੋਲ ਗਿਆਰਾਂ ਦੇ ਹਲ ਵਿਕਾਊ ਆ, ਬਹੁਤ ਹੈਵੀ ਹਲ ਆ ਬਾਈ, ਦੇਖੋ ਬਣਤਰ ਦੇਖੋ ਹਲਾਂ ਦੀ। ਠੀਕ ਹੈ ਜੀ, ਕਿਸੇ ਨੇ ਲੈਣੇ ਹੋਣ ਬਾਈ, ਫਾਲੇ ਫੂਲੇ ਐਨ ਥੱਲੇ ਵਧੀਆ ਪਏ ਆ, ਦੇਖੋ ਕੋਈ ਲੱਤ ਵਿੰਗੀ ਟੇਢੀ ਨਹੀਂ, ਪੂਰੇ ਪੱਧਰੇ ਫਾਲੇ ਆ ਬਾਈ। ਜਿਹਨੇ ਵੀ ਲੈਣਾ ਬਾਈ, ਜਲੰਧਰ ਏਰੀਏ 'ਚ ਖੜੇ ਆ, ਤਾਂ ਆਪਾਂ ਬਾਈ ਦਾ ਨੰਬਰ ਥੱਲੇ ਮੈਂਸ਼ਨ।
ਸਤਿ ਸ੍ਰੀ ਅਕਾਲ ਦੋਸਤੋ। ਹਾਂਜੀ, ਮੱਝ ਵਿਕਾਊ ਹੈ ਜੀ। ਸੂਣ ਵਾਲੀ ਆ, ਕੋਈ ਆਹੀ ਮਹੀਨਾ ਲਾਸਟ ਬਾਕੀ ਆ। ਹਾਂਜੀ, ਜਨਵਰੀ ਮਹੀਨੇ ਸੂਣ ਵਾਲੀ ਹੈ। ਹਾਂਜੀ, ਮੱਝ ਐਨ ਵਧੀਆ ਐਵੇਂ। ਤੀਜੇ ਚੌਥੇ ਸੂਏ ਆ ਜੀ ਤੇ ਦੁੱਧ ਹੈਗਾ ਵਾ ਇੱਕ ਇੱਕ ਟਾਈਮ ਦਾ ਛੇ ਕਿਲੋ, ਬਾਰਾਂ ਕਿਲੋ ਦਿਨ ਦਾ ਦੁੱਧ ਆ ਜੀ। ਆਹ ਇਹਦੀ ਕੱਟੀ ਆ, ਕੱਟੀ ਨਹੀਂ ਵੇਚਣੀ, ਮੱਝ ਹੀ ਵੇਚਣੀ ਆ। ਹਾਂਜੀ, ਮੱਝ ਵੇਖ ਸਕਦੇ ਤੁਸੀਂ ਆਣ ਕੇ, ਤੁਹਾਨੂੰ ਫੋਨ ਨੰਬਰ ਤੇ ਦੇ ਸਕ ਦੇ ਦਾਂਗੇ, ਉੱਪਰ ਸਕਰੀਨ ਤੇ ਸ਼ੋ ਹੋ ਜਾਊਗਾ। ਰੇਟ ਮੌਕੇ ਤੇ ਵੇਖ ਕੇ ਜਾ ਕੇ। ਜ਼ਿਲ੍ਹਾ ਕਪੂਰਥਲਾ, ਸਿੱਧਵਾਂ ਕਲਾਰਾਂ, ਪਿੰਡ ਕੁੱਲੀਆਂ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।